ਦੋਸਤੋ, ਕੀ ਤੁਸੀਂ ਸੋਚ ਸਕਦੇ ਹੋ ਕਿ ਗੁਰੂ ਗੋਬਿੰਦ ਸਿੰਘ ਜੀ ਦਰਬਾਰ ਵਿੱਚ ਕਲਯੁਗ ਆਪ ਦੀ ਅਰਜ਼ੀ ਲੈ ਕੇ ਪਹੁੰਚਿਆ ਸੀ? ਉਹ ਕਲਯੁਗ ਜਿਸ ਦੇ ਰਾਜ ਵਿੱਚ ਅਸੀਂ ਅੱਜ ਵੀ ਜੀ ਰਹੇ ਹਾਂ। ਉਸ ਨੇ ਆਪ ਆ ਕੇ ਦੱਸਿਆ ਸੀ ਕਿ ਮੈਂ ਲੋਕਾਂ ਨੂੰ ਕਿਵੇਂ ਗੁੰਮਰਾਹ ਕਰਾਂਗਾ, ਕਿਵੇਂ ਪਿਆਰ ਨੂੰ ਨਫ਼ਰਤ ਵਿੱਚ, ਸੱਚ ਨੂੰ ਝੂਠ ਵਿੱਚ ਅਤੇ ਧਰਮ ਨੂੰ ਧੰਦੇ ਵਿੱਚ ਬਦਲ ਦਿਆਂਗਾ। ਪਰ ਕਲਯੁਗ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਅਜਿਹਾ ਜਵਾਬ ਦਿੱਤਾ ਜੋ ਹਰ ਸਿੱਖ ਅਤੇ ਹਰ ਇਨਸਾਨ ਦੇ ਰੌਂਗਟੇ ਖੜ੍ਹੇ ਕਰ ਦੇਵੇਗਾ। ਇਹ ਵੀਡੀਓ ਉਹਨਾਂ ਸਾਰਿਆਂ ਦੇ ਲਈ ਹੈ ਜੋ ਕਲਯੁਗ ਵਿੱਚ ਸੱਚੇ ਰਸਤੇ ਦੀ ਖੋਜ ਕਰ ਰਹੇ ਹਨ। ਇੱਕ ਵਾਰ ਇਹ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ, ਸਾਰੀ ਜ਼ਿੰਦਗੀ ਦੀ ਦਿਸ਼ਾ ਬਦਲ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਆਪਾਂ ਸਾਖੀ ਸ਼ੁਰੂ ਕਰਦੇ ਹਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਕਲਯੁਗ ਵਿਚਾਲੇ ਹੋਈ ਵਾਰਤਾਲਾਪ ਦੀ। ਇਹ ਸਾਖੀ ਨਾ ਸਿਰਫ ਅਸਲੀਅਤ ਨੂੰ ਉਜਾਗਰ ਕਰਦੀ ਹੈ, ਬਲਕਿ ਅਸੀਂ ਜੋ ਕਲਯੁਗ ਵਿੱਚ ਜੀ ਰਹੇ ਹਾਂ, ਉਸ ਦੇ ਨਿਸ਼ਾਨਾਂ ਨੂੰ ਵੀ ਦਿਖਾਉਂਦੀ ਹੈ। ਇੱਕ ਦਿਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਦੇ ਕਿਲ੍ਹੇ ਅੰਦਰ ਬੈਠੇ ਹੋਏ ਧਿਆਨ ਲਾ ਕੇ ਸਿਮਰਨ ਕਰ ਰਹੇ ਸਨ ਕਿ ਅਚਾਨਕ ਹਵਾ ਰੁਕ ਜਾਂਦੀ ਹੈ। ਮਾਹੌਲ ਵਿੱਚ ਇੱਕ ਅਜੀਬ ਜਿਹੀ ਕੰਪਨ ਪੈਦਾ ਹੁੰਦੀ ਹੈ। ਦਸ਼ਮ ਪਿਤਾ ਜਿਵੇਂ ਹੀ ਅੱਖਾਂ ਖੋਲ੍ਹਦੇ ਹਨ ਤਾਂ ਦੇਖਦੇ ਹਨ ਕਿ ਕਲਯੁਗ ਆਪ ਉਹਨਾਂ ਦੇ ਦਰਬਾਰ ਵਿੱਚ ਆ ਕੇ ਖੜ੍ਹਿਆ ਹੋਇਆ ਹੈ। ਉਹ ਕਲਯੁਗ ਉਹਨਾਂ ਨੂੰ ਮੱਥਾ ਟੇਕਦਾ ਤੇ ਬੇਨਤੀ ਕਰਦਾ ਹੈ ਕਿ ਮਹਾਰਾਜ, ਤੁਹਾਡੇ ਸਮੇਂ ਵਿੱਚ ਹੀ ਮੇਰਾ ਰਾਜ ਚੱਲ ਰਿਹਾ ਹੈ, ਪਰ ਮੈਂ ਤੁਹਾਡੇ ਕੋਲ ਕੁਝ ਬੇਨਤੀਆਂ ਲੈ ਕੇ ਆਇਆ ਹਾਂ। ਗੁਰੂ ਸਾਹਿਬ ਜੀ ਸਿੱਧੀ ਗੱਲ ਕਰਦੇ ਹਨ, ਬੇਨਤੀ ਬਾਅਦ ਵਿੱਚ ਕਰੀਂ, ਪਹਿਲਾਂ ਦੱਸ ਤੇਰੀ ਕਰਨੀ ਕੀ ਹੋਵੇਗੀ? ਫਿਰ ਕਲਯੁਗ ਕਹਿੰਦਾ ਹੈ, ਮੇਰੇ ਸਮੇਂ ਵਿੱਚ ਭਲਾ ਆਦਮੀ ਵੀ ਮਾੜਾ ਹੋਵੇਗਾ, ਚੋਲੇ ਭਲੇ ਬੰਦਿਆਂ ਵਾਲੇ ਹੋਣਗੇ, ਪਰ ਨੀਅਤ ਖੋਟੀ ਹੋਵੇਗੀ। ਨਾਮ ਜਪਣ ਵਾਲਿਆਂ ਨੂੰ ਫਲ ਮਿਲੇਗਾ, ਪਰ ਸੱਚੀ ਨੀਅਤ ਵਾਲਾ ਵਿਰਲਾ ਹੀ ਹੋਵੇਗਾ। ਦੋਸਤ ਦੇ ਰੂਪ ਵਿੱਚ ਦੁਸ਼ਮਣ ਹੋਣਗੇ, ਸਾਧਾਂ ਦੇ ਰੂਪ ਵਿੱਚ ਠੱਗ ਹੋਣਗੇ। ਮਾਂ ਪਿਓ ਅਤੇ ਪੁੱਤਰ ਵਿਚਕਾਰ ਵੀ ਪਿਆਰ ਨਹੀਂ ਰਹੇਗਾ, ਲੜਾਈ ਹੋਵੇਗੀ, ਨੂੰਹ ਸੱਸ ਲੜੇਗੀ, ਪੁੱਤਰ ਮਾਂ ਪਿਓ ਨੂੰ ਨਹੀਂ ਛੱਡੇਗਾ। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਗੰਭੀਰ ਹੋ ਕੇ ਕਿਹਾ, ਕਲਯੁਗ, ਤੇਰੀ ਚਾਲ ਤਾਂ ਪਹਿਲਾਂ ਹੀ ਗੁਰਬਾਣੀ ਵਿੱਚ ਵਰਣਨ ਹੋਈ ਹੈ। ਕਲਯੁਗ ਰਥ ਅਗਨ ਕਾ ਕੂੜ ਅਗੇ ਅਥਵਾਹ, ਜਿਸ ਦਾ ਅਰਥ ਹੈ ਕਲਯੁਗ ਚੱਲਦਾ ਝੂਠ ਅਤੇ ਅੱਗ ਦੇ ਰਥ ਉੱਤੇ ਹੈ ਅਤੇ ਲੋਕਾਂ ਨੂੰ ਛਲ ਨਾਲ ਸਾੜ ਦਿੰਦਾ ਹੈ। ਕਲਯੁਗ ਫਿਰ ਬੋਲਦਾ ਹੈ ਤੇ ਹੋਰ ਗੱਲਾਂ ਦੱਸਦਾ ਹੋਇਆ ਕਹਿੰਦਾ ਹੈ, ਜੋ ਮਾਂ ਕੁੜੀ ਜਣੇਗੀ ਉਸ ਨੂੰ ਤਣਾਅ ਅਤੇ ਨਫ਼ਰਤ ਮਿਲੇਗੀ, ਜਿਹੜੀ ਪੁੱਤਰ ਜਣੇਗੀ ਉਸ ਨੂੰ ਮਾਣ ਮਿਲੇਗਾ। ਸਿੱਖ ਗੁਰੂ ਨੂੰ ਉਪਦੇਸ਼ ਦੇਣ ਦੀ ਗੱਲ ਕਰਨਗੇ, ਕਈ ਲੋਕ ਗੁਰੂ ਨਾਲੋਂ ਵੱਡਾ ਹੋਣ ਦਾ ਦਾਅਵਾ ਕਰਨਗੇ, ਨਹਾਉਣਾ ਛੱਡ ਦੇਣਗੇ, ਭੋਜਨ ਬਿਲਾਸ ਵਿੱਚ ਡੁੱਬ ਜਾਣਗੇ, ਮਨੁੱਖੀ ਸਰੀਰ ਦਾ ਸਤਿਕਾਰ ਨਾ ਕਰਦੇ ਹੋਏ ਮਾਸ ਮੀਟ ਖਾਣਗੇ, ਇਸਤਰੀਆਂ ਜਾਦੂ ਟੂਣੇ ਕਰਨ ਲੱਗ ਪੈਣਗੀਆਂ, ਪੁਰਸ਼ ਹਰ ਵੇਲੇ ਭੋਗ ਅਤੇ ਵਿਲਾਸ ਦੀ ਸੋਚ ਵਿੱਚ ਫਸ ਜਾਣਗੇ। ਫਿਰ ਕਲਯੁਗ ਆਪ ਦੀ ਆਖਰੀ ਚੇਤਾਵਨੀ ਦਿੰਦਾ ਹੋਇਆ ਕਹਿੰਦਾ ਹੈ, ਲੋਕਾਂ ਨੂੰ ਪਰਮਾਤਮਾ ਤੋਂ ਦੂਰ ਕਰਾਂਗਾ, ਮਾਇਆ ਦੀ ਅੰਨ੍ਹੀ ਵਰਖਾ ਕਰਾਂਗਾ ਤਾਂ ਕਿ ਲੋਕ ਰੱਬ ਨੂੰ ਭੁੱਲ ਜਾਣ, ਬੇਰੁਜ਼ਗਾਰੀ ਵੱਧ ਜਾਊਗੀ, ਨੌਜਵਾਨ ਪਖੰਡੀ ਸਾਧ ਬਣ ਜਾਣਗੇ, ਵਹਿਮ, ਜਾਤ ਪਾਤ ਅਤੇ ਕਪਟ ਦੇ ਰਾਹ ਤੇ ਚੱਲਣਗੇ, ਗੁਰੂਆਂ ਦੇ ਪਿਆਰੇ ਵੀ ਗੁਰੂ ਦੀ ਥਾਂ ਦੁਨੀਆ ਦੇ ਪਿੱਛੇ ਲੱਗ ਜਾਣਗੇ। ਫਿਰ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਫਰਮਾਉਂਦੇ ਹਨ, ਪਰ ਜਿਨ੍ਹਾਂ ਨੇ ਅਸਲ ਰਾਹ ਫੜਿਆ, ਜੋ ਨਾਮ ਜਪਦੇ ਹਨ, ਸੇਵਾ ਕਰਦੇ ਹਨ, ਜੋ ਅੰਮ੍ਰਿਤਧਾਰੀ ਹਨ, ਉਹਨਾਂ ਦਾ ਤੂੰ ਕੁਝ ਵੀ ਨਹੀਂ ਵਿਗਾੜ ਸਕਦਾ।
ਖਾਲਸਾ ਮੇਰੀ ਫੌਜ ਹੈ। ਜੋ ਅਸਲੀ ਸੰਤ ਹੋਣਗੇ, ਉਹ ਤੁਹਾਨੂੰ ਲਲਕਾਰਨਗੇ ਅਤੇ ਰੱਬ ਨਾਲ ਜੁੜਨ ਵਾਲੇ ਕਲਯੁਗ ਵਿੱਚ ਵੀ ਰੱਬ ਨੂੰ ਪਾ ਲੈਣਗੇ। ਦੋਸਤੋ, ਇਹ ਸਿਰਫ ਸਾਖੀ ਨਹੀਂ ਹੈ, ਬਲਕਿ ਇੱਕ ਚੇਤਾਵਨੀ ਹੈ ਕਿ ਕਲਯੁਗ ਆ ਗਿਆ ਹੈ, ਪਰ ਖਾਲਸਾ ਅੱਜ ਵੀ ਤਿਆਰ ਖੜ੍ਹਾ ਹੈ। ਸਾਨੂੰ ਫੈਸਲਾ ਕਰਨਾ ਚਾਹੀਦਾ ਹੈ ਕਿ ਅਸੀਂ ਕਿਹੜੇ ਰਾਹ ਵੱਲ ਜਾਣਾ ਹੈ। ਜੇ ਤੁਸੀਂ ਵੀ ਗੁਰੂ ਨਾਲ ਜੁੜਨਾ ਚਾਹੁੰਦੇ ਹੋ, ਨਾਮ ਜਪਣਾ ਸ਼ੁਰੂ ਕਰੋ, ਸੇਵਾ ਕਰੋ, ਗੁਰੂ ਦੇ ਰਾਹ ਉੱਤੇ ਤੁਰਨਾ ਸ਼ੁਰੂ ਕਰੋ। ਦੋਸਤੋ, ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।